ਪ੍ਰਾਈਮ ਏਸ਼ੀਆ ਟੀਵੀ ਤੇ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Prime Canada Alberta ਦੀ ਰਾਜਧਾਨੀ ਐਡਮਿੰਟਨ ਤੋਂ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਪ੍ਰਾਈਮ ਅਲਬਰਟਾ ਦੇ ਅੱਜ ਦੇ ਇਸ ਸਫ਼ਰ ਵੱਲ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਅਲਬਰਟਾ ਸਰਕਾਰ ਵੱਲੋਂ ਸਟੂਡੈਂਟਸ ਨੂੰ ਸਪੋਰਟ ਕਰਨ ਦੇ ਲਈ ਇੱਕ ਵਾਧੂ ਫੰਡਿੰਗ ਦਾ ਐਲਾਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਪੋਸਟ ਸੈਕੰਡਰੀ ਐਜੂਕੇਸ਼ਨ ਲੈਣ ਲਈ ਬਹੁਤ ਵਾਰੀ ਵਿਦਿਆਰਥੀਆਂ ਨੂੰ ਪ੍ਰੋਬਲਮਸ ਆਉਂਦੀਆਂ ਹਨ, ਜਿਸ ਵਿੱਚ ਉਹਨਾਂ ਨੂੰ ਵਿੱਤੀ ਬੋਝ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਇਸੇ ਹੀ ਵਿੱਤੀ ਬੋਝ ਨੂੰ ਸ਼ੇਅਰ ਕਰਨ ਦੇ ਲਈ ਅਲਬਰਟਾ ਸਰਕਾਰ ਵੱਲੋਂ ਇਸ ਫੰਡਿੰਗ ਦਾ ਐਲਾਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਧੇਰੇ 50 ਸਟੂਡੈਂਟਸ ਨੂੰ ਫੰਡਿੰਗ ਦਿੱਤੀ ਜਾ ਸਕੇਗੀ, ਜੋ ਕਿ ਤਕਰੀਬਨ $11,500 ਬਣਦੀ ਹੈ। ਤੇ ਆਓ ਦੇਖਦੇ ਹਾਂ ਸਪੈਸ਼ਲ ਰਿਪੋਰਟ ਜਿਸ ਵਿੱਚ ਇਹ ਐਲਾਨ ਕੀਤਾ ਗਿਆ ਹੈ, ਜਿਸ ਵਿੱਚ education ministry, advanced education ministry ਅਤੇ ਨੌਕਰੀਆਂ ਦੀ ਮਿਨਿਸਟਰੀ ਵੱਲੋਂ ਸਾਂਝੇ ਤੌਰ ਤੇ ਇਹ ਫੰਡਿੰਗ ਜਾਰੀ ਕੀਤੀ ਜਾ ਰਹੀ ਹੈ। ਅਲਬਰਟਾ ਦੀ ਸਰਕਾਰ ਨਾਰਦਰਨ ਅਲਬਰਟਾ ਵਿੱਚ ਵਿਦਿਆਰਥੀਆਂ ਦੀ ਮਦਦ ਕਰਨ ਲਈ ਵਾਧੂ $4.5 ਲੱਖ ਦਾ ਫੰਡ ਦੇ ਰਹੀ ਹੈ। ਉੱਤਰੀ ਅਲਬਰਟਾ ਡਿਵੈਲਪਮੈਂਟ ਬਰਸਰੀ ਪ੍ਰੋਗਰਾਮ ਨੂੰ ਵੱਡੇ ਹੁਲਾਰੇ ਦੇ ਨਾਲ ਪ੍ਰੋਵਿੰਸ ਆਪਣੇ ਨਿਵੇਸ਼ ਨੂੰ ਦੁੱਗਣਾ ਕਰ ਰਿਹਾ ਹੈ, ਜਿਸ ਨਾਲ ਸਾਲ 2023-24 ਤੋਂ ਕੁੱਲ ਫੰਡਿੰਗ ਬੂਸਟ ਲਗਭਗ $1.1 ਮਿਲੀਅਨ ਹੋ ਗਿਆ ਹੈ। ਇਸ ਸਾਲ ਦੇ ਫੰਡਿੰਗ ਵਾਧੇ ਦੇ ਨਾਲ ਵਾਧੂ 50 ਵਿਦਿਆਰਥੀਆਂ ਨੂੰ ਉਹਨਾਂ ਦੇ ਪੋਸਟ ਸੈਕੰਡਰੀ ਖਰਚਿਆਂ ਨੂੰ ਸੌਖਾ ਬਣਾਉਣ ਲਈ ਸਹਾਇਤਾ ਪ੍ਰਾਪਤ ਹੋਵੇਗੀ ਅਤੇ ਵਿਦਿਆਰਥੀਆਂ ਨੂੰ ਉਹਨਾਂ ਦੇ ਵਿੱਤੀ ਬੋਝ ਨੂੰ ਘਟਾਉਣ ਦੇ ਨਾਲ-ਨਾਲ ਉਹਨਾਂ ਦੇ ਕੈਰੀਅਰ ਦੀ ਸ਼ੁਰੂਆਤ ਕਰਨ ਵਿੱਚ ਵੀ ਮਦਦ ਮਿਲੇਗੀ। ਜ਼ਿਕਰਯੋਗ ਹੈ ਕਿ ਆਪਣੀ 50ਵੀਂ ਵਰ੍ਹੇਗੰਢ ਦਾ ਜਸ਼ਨ ਮਨਾਉਂਦੇ ਹੋਏ NADB ਨੇ ਪਹਿਲਾਂ ਹੀ ਅਲਬਰਟਾ ਵਿੱਚ 7100 ਤੋਂ ਵੱਧ ਵਿਦਿਆਰਥੀਆਂ ਦੀ ਸਹਾਇਤਾ ਕੀਤੀ ਹੈ, ਜਿਸ ਨਾਲ ਸੂਬੇ ਦੇ ਕਰਮਚਾਰੀਆਂ ਦੇ ਭਵਿੱਖ ਤੇ ਸਥਾਈ ਪ੍ਰਭਾਵ ਪਿਆ ਹੈ। ਇਹ ਫੰਡਿੰਗ ਇਹ ਯਕੀਨੀ ਬਣਾਉਂਦਾ ਹੈ ਕਿ ਅਲਬਰਟਾ ਦੇ ਉੱਤਰੀ ਕਾਰਜਬਲ ਮਜ਼ਬੂਤ ਅਤੇ ਪ੍ਰਤੀਯੋਗੀ ਬਣੇ ਰਹਿਣ। NADB ਦੁਆਰਾ ਵਿਦਿਆਰਥੀਆਂ ਅਤੇ ਪੋਸਟ ਸੈਕੰਡਰੀ ਸਿੱਖਿਆ ਦੇ ਖਰਚਿਆਂ ਨੂੰ ਪੂਰਾ ਕਰਨ ਲਈ ਪ੍ਰਤੀ ਸਾਲ $11,500 ਤੱਕ ਪ੍ਰਾਪਤ ਕਰ ਸਕਦੇ ਹਨ। ਇਹ ਪ੍ਰੋਗਰਾਮ ਸਰਟੀਫਿਕੇਟ ਅਤੇ ਡਿਪਲੋਮੇ ਤੋਂ ਲੈ ਕੇ ਬੈਚਲਰ, ਮਾਸਟਰਜ਼ ਜਾਂ PhD ਪ੍ਰੋਗਰਾਮਾਂ ਤੱਕ ਸਿੱਖਣ ਦੇ ਮੌਕਿਆਂ ਲਈ ਫੰਡ ਪ੍ਰਦਾਨ ਕਰਦਾ ਹੈ। ਇਹ ਉੱਤਰੀ ਅਲਬਰਟਾ ਵਿੱਚ ਟੈਲੈਂਟ ਨੂੰ ਬਰਕਰਾਰ ਰੱਖਣ ਵਿੱਚ ਮਦਦ ਕਰੇਗਾ ਅਤੇ ਅਗਲੀ ਪੀੜ੍ਹੀ ਨੂੰ ਉੱਚ ਤਨਖਾਹ ਵਾਲੇ, ਗੁਣਵੱਤਾ ਵਾਲੇ ਕਰੀਅਰ ਨੂੰ ਅੱਗੇ ਵਧਾਉਣ ਲਈ ਸ਼ਕਤੀ ਪ੍ਰਦਾਨ ਕਰੇਗਾ। ਇਹ ਫੰਡਿੰਗ ਨੌਜਵਾਨ ਪ੍ਰੋਫੈਸ਼ਨਲਸ ਲਈ ਉੱਚ ਮੰਗ ਵਾਲੇ ਖੇਤਰਾਂ ਜਿਵੇਂ ਸਿਹਤ ਸੰਭਾਲ, ਅਧਿਆਪਨ ਅਤੇ ਸਮਾਜਿਕ ਕਾਰਜ ਵਿੱਚ ਮੌਕਿਆਂ ਨੂੰ ਮਜ਼ਬੂਤ ਕਰੇਗਾ। ਇਸ ਬਰਸਰੀ ਪ੍ਰੋਗਰਾਮ ਨੂੰ ਐਜੂਕੇਸ਼ਨ ਅਤੇ ਐਡਵਾਂਸਡ ਐਜੂਕੇਸ਼ਨ ਮੰਤਰਾਲਿਆਂ ਨੇ ਸਾਂਝੇਦਾਰੀ ਵਿੱਚ ਫੰਡ ਪ੍ਰਦਾਨ ਕੀਤਾ ਹੈ। ਰਾਜਨ ਸਾਹਨੀ, ਐਡਵਾਂਸਡ ਐਜੂਕੇਸ਼ਨ ਮਿਨਿਸਟਰ ਨੇ ਕਿਹਾ, ਸਾਡੀ ਸਰਕਾਰ ਇਹ ਯਕੀਨੀ ਬਣਾਉਣ ਲਈ ਵਚਨਬੱਧ ਹੈ ਕਿ ਅਲਬਰਟਾ ਦੀ ਲੇਬਰ ਮਾਰਕੀਟ ਦੀਆਂ ਲੋੜਾਂ ਪੂਰੇ ਸੂਬੇ ਵਿੱਚ ਪੂਰੀਆਂ ਹੋਣ। ਇਹ ਮਹੱਤਵਪੂਰਨ ਨਿਵੇਸ਼ ਉੱਤਰੀ ਅਲਬਰਟਾ ਵਿੱਚ ਵਧੇਰੇ ਵਿਦਿਆਰਥੀਆਂ ਨੂੰ ਉੱਤਰੀ ਅਲਬਰਟਾ ਦੀਆਂ ਮੌਜੂਦਾ ਅਤੇ ਭਵਿੱਖੀ ਕਰਮਚਾਰੀਆਂ ਦੀਆਂ ਲੋੜਾਂ ਨੂੰ ਪੂਰਾ ਕਰਨ ਵਿੱਚ ਮਦਦ ਕਰਦੇ ਹੋਏ ਸਾਡੇ ਸੂਬੇ ਦੁਆਰਾ ਪੇਸ਼ ਕੀਤੇ ਜਾਣ ਵਾਲੇ ਕਈ ਪੋਸਟ ਸੈਕੰਡਰੀ ਸਿੱਖਿਆ ਮੌਕਿਆਂ ਵਿੱਚੋਂ ਇੱਕ ਨੂੰ ਅੱਗੇ ਵਧਾਉਣ ਵਿੱਚ ਸ਼ਕਤੀ ਪ੍ਰਦਾਨ ਕਰੇਗਾ। ਬਰਸਰੀ ਪ੍ਰੋਗਰਾਮ ਦੀਆਂ ਕਈ ਸ਼੍ਰੇਣੀਆਂ ਹਨ। ਇਸ ਸਾਲ ਵਧੀ ਹੋਈ ਫੰਡਿੰਗ ਵਿਸ਼ੇਸ਼ ਤੌਰ ਤੇ ਫਸਟ ਨੇਸ਼ਨਸ, ਮੈਟਿਸ ਅਤੇ ਇਨੂਇਟ ਬਰਸਰੀ ਦੇ ਵਿਦਿਆਰਥੀਆਂ ਦੇ ਨਾਲ-ਨਾਲ ਉੱਤਰੀ ਅਲਬਰਟਾ ਵਿਕਾਸ ਕੌਂਸਲ ਬਰਸਰੀ ਲਈ ਅਰਜ਼ੀ ਦੇਣ ਵਾਲੇ ਵਿਦਿਆਰਥੀਆਂ ਨੂੰ ਲਾਭ ਪਹੁੰਚਾਏਗੀ। ਅਪ੍ਰੈਲ 2024 ਤੋਂ 1165 ਵਿਦਿਆਰਥੀਆਂ ਨੇ NADB programme ਲਈ ਅਪਲਾਈ ਕੀਤਾ ਹੈ, ਜੋ ਕਿ ਸਾਲ 2023 ਤੇ 24 'ਚ ਪ੍ਰਾਪਤ ਹੋਈਆਂ 813 ਅਰਜ਼ੀਆਂ ਤੋਂ 43% ਦੇ ਵਾਧੇ ਨੂੰ ਦਰਸਾਉਂਦਾ ਹੈ। ਉੱਤਰੀ ਅਲਬਰਟਾ ਵਿੱਚ ਰਹਿਣ ਅਤੇ ਕੰਮ ਕਰਨ ਲਈ ਵੱਧ ਰਹੀਆਂ ਦਿਲਚਸਪੀਆਂ ਇਸ ਖੇਤਰ ਵਿੱਚ ਵੱਧ ਰਹੇ ਮੌਕਿਆਂ ਦਾ ਪ੍ਰਮਾਣ ਹੈ।
ਤੇ ਹੁਣ ਗੱਲਬਾਤ ਕਰਦੇ ਹਾਂ BC wineries ਦੀ। ਜਿਸ ਤਰ੍ਹਾਂ ਕਿ BC ਦੇ ਵਿੱਚ ਬਹੁਤ ਸਾਰੀਆਂ ਵਾਈਨਰੀਜ਼ ਹਨ, ਬਹੁਤ ਸਾਰੇ ਅੰਗੂਰ ਦਾ ਉਤਪਾਦਨ ਹੁੰਦਾ ਹੈ ਤੇ ਅੰਗੂਰ ਤੋਂ ਵਾਈਨ ਬਣਾਈ ਜਾਂਦੀ ਹੈ। ਤੇ ਹੁਣ ਅਲਬਰਟਾ ਤੇ BC ਰਲ ਮਿਲ ਕੇ ਇਸ ਵਪਾਰ ਨੂੰ ਵਧਾਉਣ ਦੇ ਵਿੱਚ ਮਦਦ ਕਰ ਰਹੇ ਹਨ, ਜਿਸ ਵਿੱਚ BC ਦੀਆਂ ਵਾਈਨਰੀਜ਼ ਅਲਬਰਟਾ ਦੇ ਲੋਕਾਂ ਨੂੰ ਸਿੱਧੇ ਤੌਰ ਤੇ ਵਾਈਨ ਸਪਲਾਈ ਕਰ ਸਕਣਗੀਆਂ। ਇਸ ਵਿੱਚ ਅਲਬਰਟਾ ਤੇ BC ਰਲ ਮਿਲ ਕੇ ਕੰਮ ਕਰ ਰਹੇ ਹਨ ਅਤੇ ਇਸ ਦੇ ਵਿੱਚ BC ਦੇ ਪ੍ਰੀਮੀਅਰ ਡੇਵਿਡ ਐਬੀ ਨੇ ਕਿਹਾ ਹੈ ਕਿ ਉਹ ਅਲਬਰਟਾ ਦੇ ਨਾਲ ਸੰਬੰਧਾਂ ਨੂੰ ਹੋਰ ਅੱਗੇ ਵਧਾਉਣਾ ਚਾਹੁੰਦੇ ਹਨ ਤੇ ਫ੍ਰੀ ਟ੍ਰੇਡ ਨੂੰ ਵੀ ਪ੍ਰਮੋਟ ਕਰਨਾ ਚਾਹੁੰਦੇ ਹਨ। ਪਿਛਲੀਆਂ ਗਰਮੀਆਂ ਵਿੱਚ ਅਲਬਰਟਾ ਤੇ BC ਵਿਚਕਾਰ ਇੰਟਰਪ੍ਰੋਵਿੰਸ਼ੀਅਲ ਸੌਦੇ ਦੀ ਘੋਸ਼ਣਾ ਤੋਂ ਬਾਅਦ ਹੁਣ ਬ੍ਰਿਟਿਸ਼ ਕੋਲੰਬੀਆ ਦੀਆਂ ਵਾਈਨਰੀਜ਼ ਆਪਣੇ ਉਤਪਾਦਾਂ ਨੂੰ ਅਲਬਰਟਾ ਦੇ ਕੰਜ਼ਿਊਮਰਸ ਨੂੰ ਸਿੱਧੇ ਤੌਰ ਤੇ ਵੇਚ ਸਕਦੀਆਂ ਹਨ। ਇਹ ਪ੍ਰਕਿਰਿਆ ਅਲਬਰਟਾ ਸਰਕਾਰ ਨੂੰ ਲਾਗੂ ਟੈਕਸਾਂ ਦਾ ਹਿੱਸਾ ਪ੍ਰਾਪਤ ਕਰਨ ਦੇ ਬਦਲੇ 300 ਤੋਂ ਵੱਧ BC ਵਾਈਨਰੀਆਂ ਤੋਂ ਵਾਈਨ ਮੰਗਵਾਉਣ ਦੀ ਇਜਾਜ਼ਤ ਦਿੰਦੀ ਹੈ। ਸਮਝੌਤਾ ਇੱਕ ਸਾਲ ਲਈ ਚੱਲੇਗਾ, ਜਿਸ ਤੋਂ ਬਾਅਦ ਇਸ ਦੀ ਪ੍ਰਭਾਵਸ਼ੀਲਤਾ ਦਾ ਮੁਲਾਂਕਣ ਕੀਤਾ ਜਾਵੇਗਾ। ਇਹ ਪਿਛਲੇ ਸਾਲ ਜਨਵਰੀ ਵਿੱਚ ਸ਼ੁਰੂ ਹੋਈ ਇੱਕ ਰੁਕਾਵਟ ਤੋਂ ਬਾਅਦ ਹੈ, ਜਦੋਂ Alberta Gaming, Liquor and Cannabis Agency, ਜੋ ਪ੍ਰਾਂਤ ਵਿੱਚ ਸ਼ਰਾਬ ਦੀ ਵਿਕਰੀ ਨੂੰ ਨਿਯੰਤਰਿਤ ਕਰਦੀ ਹੈ, ਨੇ ਘੋਸ਼ਣਾ ਕੀਤੀ ਸੀ ਕਿ ਇਹ ਹੁਣ BC ਉਤਪਾਦਕਾਂ ਤੋਂ ਅਲਬਰਟਾ ਸਟੋਰਾਂ ਵਿੱਚ ਵਾਈਨ ਸਟਾਕ ਨਹੀਂ ਕਰੇਗੀ, ਜੋ ਅਲਬਰਟਾ ਵਾਸੀਆਂ ਨੂੰ ਸਿੱਧੇ ਵੇਚਣ ਲਈ ਇਸ ਨੂੰ ਬਾਈਪਾਸ ਕਰ ਰਹੇ ਸਨ। ਉਸ ਸਮੇਂ ਏਜੰਸੀ ਨੇ ਕਿਹਾ ਕਿ ਡਾਇਰੈਕਟ ਟੂ ਕੰਜ਼ਿਊਮਰ ਸ਼ਿਪਿੰਗ ਦੀ ਪੇਸ਼ਕਸ਼ ਕਰਨ ਵਾਲੇ ਅਲਬਰਟਾ ਦੇ ਕਾਨੂੰਨਾਂ ਨੂੰ ਟਾਲ ਰਹੇ ਹਨ ਅਤੇ ਇਸ ਦੇ ਨਾਲ ਆਮ ਮਾਲੀਆ ਫੰਡ ਵਿੱਚੋਂ ਪੈਸੇ ਕੱਢੇ ਜਾ ਰਹੇ ਹਨ। ਵਾਈਨ ਗਰੋਅਰਸ BC ਨੇ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ ਕਿ ਉਸਨੇ ਲੰਬੇ ਸਮੇਂ ਤੋਂ ਪ੍ਰਾਂਤਾਂ, ਖਾਸ ਕਰਕੇ ਅਲਬਰਟਾ ਦੇ ਵਿਚਕਾਰ ਫ੍ਰੀ ਟ੍ਰੇਡ ਦੀ ਵਕਾਲਤ ਕੀਤੀ ਹੈ। ਬੋਰਡ ਦੇ ਚੇਅਰ ਪਾਲ ਸਾਲਰ ਨੇ ਕਿਹਾ ਕਿ ਇਹ ਕੈਨੇਡੀਅਨ ਵਾਈਨ ਉਦਯੋਗ ਲਈ ਇੱਕ ਮਹੱਤਵਪੂਰਨ ਮੀਲ ਪੱਥਰ ਹੈ, ਜਿਸ ਨੂੰ ਅਸੀਂ ਉਮੀਦ ਕਰਦੇ ਹਾਂ ਕਿ ਦੇਸ਼ ਭਰ ਵਿੱਚ ਇੱਕ ਮਾਡਲ ਵਜੋਂ ਕੰਮ ਕਰ ਸਕਦਾ ਹੈ। BC ਦੇ ਪ੍ਰੀਮੀਅਰ ਡੇਵਿਡ ਏਬੀ ਨੇ ਇੱਕ ਬਿਆਨ ਵਿੱਚ ਕਿਹਾ ਕਿ ਨਵਾਂ ਪ੍ਰੋਗਰਾਮ ਵਾਈਨਰੀਆਂ ਅਤੇ ਕਮਿਊਨਿਟੀਆਂ ਲਈ ਇੱਕ ਜਿੱਤ ਹੈ ਜੋ ਉਦਯੋਗ ਤੇ ਭਰੋਸਾ ਕਰਦੇ ਹਨ। ਈਬੀ ਨੇ ਰਿਲੀਜ਼ ਵਿੱਚ ਕਿਹਾ, ਅਸੀਂ ਅਲਬਰਟਾ ਦੇ ਨਾਲ ਮਿਲ ਕੇ ਕੰਮ ਕਰਕੇ ਆਰਥਿਕ ਵਿਕਾਸ ਦਾ ਸਮਰਥਨ ਕਰ ਰਹੇ ਹਾਂ ਅਤੇ ਸਾਡੇ ਪ੍ਰਾਂਤਾਂ ਵਿਚਕਾਰ ਸੰਬੰਧਾਂ ਨੂੰ ਮਜ਼ਬੂਤ ਕਰ ਰਹੇ ਹਾਂ। ਵਾਈਨ ਪ੍ਰੋਡਿਊਸਰਸ BC ਨੇ ਕਿਹਾ ਕਿ ਬ੍ਰਿਟਿਸ਼ ਕੋਲੰਬੀਆ ਦਾ ਵਾਈਨ ਉਦਯੋਗ ਹਰ ਸਾਲ ਲਗਭਗ 3.75 ਬਿਲੀਅਨ ਡਾਲਰ ਦੇ ਪ੍ਰੋਡਿਊਸ ਪੈਦਾ ਕਰਦਾ ਹੈ ਤੇ 14,000 ਫੁੱਲ ਟਾਈਮ ਕਾਮਿਆਂ ਨੂੰ ਰੁਜ਼ਗਾਰ ਦਿੰਦਾ ਹੈ। ਅਲਬਰਟਾ ਸਰਕਾਰ ਆਉਂਦੀ 1 ਫਰਵਰੀ ਤੋਂ ਬਜ਼ੁਰਗਾਂ ਅਤੇ ਬੱਚਿਆਂ ਦੇ ਲਈ ਅੱਖਾਂ ਦੀ ਕਵਰੇਜ ਦੇ ਲਈ ਬਦਲਾਅ ਕਰਨ ਜਾ ਰਹੀ ਹੈ, ਜਿਸ ਵਿੱਚ ਹੈਲਥ ਮਿਨਿਸਟਰ ਐਡਰੀਆਨਾ ਲੈਂਗਰਾਜ ਨੇ ਕਿਹਾ ਹੈ ਕਿ ਇਹ ਬਦਲਾਅ 1 ਫਰਵਰੀ ਤੋਂ ਪ੍ਰਭਾਵੀ ਹੋਣਗੇ, ਜਿਸ ਵਿੱਚ ਬਹੁਤ ਵੱਡਾ ਜੋ ਖਰਚਾ ਹੈ ਉਹ ਆਪਟੋਮੈਟ੍ਰਿਕ ਸਪੋਰਟ ਦੇ ਉੱਪਰ ਅਲਬਰਟਾ ਦੇ ਵਿੱਚ ਆਉਂਦਾ ਹੈ ਤੇ ਹੁਣ ਪੂਰੇ ਕੈਨੇਡਾ ਦੇ ਨਾਲ ਅਲਬਰਟਾ ਨੂੰ ਰੱਖਿਆ ਜਾ ਰਿਹਾ ਹੈ, ਜਿਸ ਵਿੱਚ ਇਸ ਤਰ੍ਹਾਂ ਦੀ ਕਵਰੇਜ ਨੂੰ ਘਟਾਉਣ ਦੀ ਗੱਲਬਾਤ ਕੀਤੀ ਜਾ ਰਹੀ ਹੈ। ਅਲਬਰਟਾ ਦੀ UCP ਸਰਕਾਰ ਬੱਚਿਆਂ ਤੇ ਬਜ਼ੁਰਗਾਂ ਲਈ ਆਪਟੋਮੈਟਰੀ ਭੁਗਤਾਨਾਂ ਨੂੰ ਘਟਾ ਦੇਵੇਗੀ ਅਤੇ ਕੁਝ ਸੇਵਾਵਾਂ ਨੂੰ ਸੂਚੀ ਤੋਂ ਹਟਾ ਦੇਵੇਗੀ। ਦਰਾਂ ਵਿੱਚ ਬਦਲਾਅ 1 ਫਰਵਰੀ 2025 ਤੋਂ ਪ੍ਰਭਾਵੀ ਹੋਵੇਗਾ। ਇਹ ਅੱਖਾਂ ਦੇ ਮਾਹਰਾਂ ਨੂੰ ਵਧੀ ਹੋਈ ਲਾਗਤ ਨੂੰ ਜਜ਼ਬ ਕਰਨ ਜਾਂ ਮਰੀਜ਼ਾਂ ਨੂੰ ਦੇਣ ਨਾਲ ਮਹਿੰਗਾ ਕਰ ਸਕਦਾ ਹੈ। ਸਭ ਤੋਂ ਵੱਡੀ ਤਬਦੀਲੀ ਬੱਚਿਆਂ ਅਤੇ ਬਜ਼ੁਰਗਾਂ ਲਈ ਪਾਰਸ਼ਲ ਆਈ ਐਗਜ਼ਾਮੀਨੇਸ਼ਨ ਹੈ, ਜੋ ਹੁਣ ਸੂਬੇ ਦੁਆਰਾ ਕਵਰ ਨਹੀਂ ਕੀਤੀ ਜਾਵੇਗੀ, ਪਰ ਹਰ ਸਾਲ ਅੱਖਾਂ ਦੀ ਇੱਕ ਪੂਰੀ ਜਾਂਚ ਅਜੇ ਵੀ ਕਵਰ ਕੀਤੀ ਜਾਵੇਗੀ। ਇਹ ਤਬਦੀਲੀਆਂ ਕੀਤੀਆਂ ਜਾ ਰਹੀਆਂ ਹਨ ਕਿਉਂਕਿ ਅਲਬਰਟਾ ਦੇ ਸਿਹਤ ਮੰਤਰੀ ਦਾ ਕਹਿਣਾ ਹੈ ਕਿ ਸੂਬਾ ਨਿਵਾਸੀਆਂ ਲਈ ਆਪਟੋਮੈਟਰੀ ਸੇਵਾਵਾਂ ਤੇ ਸਭ ਤੋਂ ਵੱਧ ਖਰਚ ਕਰਦਾ ਹੈ।
ਸਿਹਤ ਮੰਤਰੀ ਐਡਰੀਆਨਾ ਲੈਂਗਰਾਜ ਦੇ ਦਫ਼ਤਰ ਦੇ ਇੱਕ ਬਿਆਨ ਵਿੱਚ ਕਿਹਾ ਕਿ ਕੈਨੇਡਾ ਵਿੱਚ ਅਲਬਰਟਾ ਹੀ ਇੱਕ ਅਜਿਹਾ ਪ੍ਰੋਵਿੰਸ ਹੈ ਜੋ ਹਰ ਸਾਲ ਅੱਖਾਂ ਦੀ ਪੂਰੀ ਜਾਂਚ ਤੋਂ ਇਲਾਵਾ ਬੱਚਿਆਂ ਅਤੇ ਬਜ਼ੁਰਗਾਂ ਲਈ ਇੱਕ ਸਾਲਾਨਾ ਪਾਰਸ਼ਲ ਰੂਟੀਨ ਅੱਖਾਂ ਦੀ ਜਾਂਚ ਨੂੰ ਕਵਰ ਕਰਦਾ ਹੈ। ਸੂਬਾ ਹੋਰ ਚੀਜ਼ਾਂ ਦੇ ਨਾਲ-ਨਾਲ ਰੈਟੀਨਲ ਇਮੇਜਿੰਗ ਅਤੇ ਵਿਆਖਿਆ ਲਈ ਆਪਟੋਮੈਟ੍ਰਿਸਟ ਨੂੰ ਵੀ ਘੱਟ ਭੁਗਤਾਨ ਕਰੇਗਾ। ਬਿਆਨ ਵਿੱਚ ਕਿਹਾ ਗਿਆ ਕਿ ਅਸੀਂ ਪ੍ਰੋਗਰਾਮ ਦੀਆਂ ਲਾਗਤਾਂ ਨੂੰ ਦੂਜੇ ਪ੍ਰਾਂਤਾਂ ਨਾਲ ਬਿਹਤਰ ਢੰਗ ਨਾਲ ਜੋੜਨ ਲਈ ਕੰਮ ਕਰ ਰਹੇ ਹਾਂ ਅਤੇ ਅੱਜ ਦੀਆਂ ਤਰਜੀਹਾਂ ਨੂੰ ਫੰਡ ਦੇਣ, ਮੁੱਖ ਸੇਵਾਵਾਂ ਨੂੰ ਕਾਇਮ ਰੱਖਣ, ਕਰਜ਼ੇ ਦੀ ਅਦਾਇਗੀ ਕਰਨ ਅਤੇ ਭਵਿੱਖ ਲਈ ਬਚਤ ਕਰਨ ਲਈ ਜ਼ਿੰਮੇਵਾਰ ਫੈਸਲੇ ਲੈਣ ਲਈ ਕੰਮ ਕਰ ਰਹੇ ਹਾਂ। ਬਜ਼ੁਰਗਾਂ ਅਤੇ ਬੱਚਿਆਂ ਲਈ ਪਾਰਸ਼ਲ ਵਿਜ਼ਨ ਐਗਜ਼ਾਮੀਨੇਸ਼ਨ ਆਪਟੋਮੈਟ੍ਰਿਕ ਲਾਭਾਂ ਦੀ ਸੂਚੀ ਵਿੱਚੋਂ ਬਾਹਰ ਕੀਤੀ ਜਾਵੇਗੀ। ਕੰਪਿਊਟਰ ਸਹਾਇਤਾ ਵਾਲੇ ਵਿਜ਼ੂਅਲ ਫੀਲਡਸ ਤਕਨੀਕੀ ਅਤੇ ਵਿਆਖਿਆ ਭਾਗਾਂ ਲਈ ਫੀਸਾਂ ਘਟਾਈਆਂ ਜਾਣਗੀਆਂ। ਰੈਟੀਨਲ ਇਮੇਜਿੰਗ ਅਤੇ ਰੈਟੀਨਲ ਫੋਟੋਗ੍ਰਾਫੀ ਦਾ ਦਾਅਵਾ ਪ੍ਰਤੀ ਮਰੀਜ਼ ਪ੍ਰਤੀ ਲਾਭ ਸਾਲ ਵਿੱਚ ਦੋ ਵਾਰ ਤੱਕ ਦਾਅਵਾ ਕੀਤਾ ਜਾ ਸਕਦਾ ਹੈ। ਪ੍ਰਤੀ ਤਕਨੀਕੀ ਸੇਵਾ ਸਿਰਫ ਇੱਕ ਵਾਰ ਭੁਗਤਾਨਯੋਗ ਹੈ। ਡਰੱਗ ਦਾ ਟ੍ਰੇਡ ਅਲਬਰਟਾ ਅਤੇ ਇਸ ਦੇ ਨਾਲ ਨਾਲ ਪੂਰੇ ਵੈਸਟਰਨ ਕੈਨੇਡਾ ਦੇ ਵਿੱਚ ਬਹੁਤ ਹੀ ਵੱਧਦਾ ਜਾ ਰਿਹਾ ਹੈ ਤੇ ਹੁਣ ਅਲਬਰਟਾ ਤੇ ਸਸਕੈਚੁਅਨ ਦੀਆਂ ਟੀਮਾਂ ਨੇ ਰਲ ਕੇ ਇਸ ਦਾ ਪਰਦਾਫਾਸ਼ ਕੀਤਾ ਹੈ ਤੇ ਇੱਕ ਡਰੱਗ ਡੀਲਰ ਨੂੰ ਲਾਇਡਮਿਨਸਟਰ ਤੋਂ ਗ੍ਰਿਫਤਾਰ ਕੀਤਾ ਹੈ। ਲਾਇਡਮਿਨਸਟਰ ਅਲਬਰਟਾ ਤੇ ਸਸਕੈਚੁਅਨ ਦੇ ਬਾਰਡਰ ਤੇ ਉੱਤੇ ਸਥਿਤ ਇੱਕ ਟਾਊਨ ਹੈ, ਜਿਸ ਵਿੱਚ ਇਹ ਛਾਪੇਮਾਰੀ ਕੀਤੀ ਗਈ ਤੇ ਇਸ ਤੋਂ ਬਾਅਦ ਇਸ ਡਰੱਗ ਡੀਲਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਲਬਰਟਾ ਤੇ ਸਸਕੈਚੁਅਨ ਦੀਆਂ ਤਿੰਨ ਵਿਸ਼ੇਸ਼ ਪੁਲਿਸ ਏਜੰਸੀਆਂ ਨੇ ਲਾਇਡਮਿਨਸਟਰ ਵਿੱਚ ਇੱਕ ਲੋੜੀਂਦੇ ਡਰੱਗ ਡੀਲਰ ਨੂੰ ਗ੍ਰਿਫਤਾਰ ਕਰਨ ਤੇ ਚਾਰਜ ਕਰਨ ਲਈ ਮਿਲ ਕੇ ਕੰਮ ਕੀਤਾ। ਅਲਰਟ ਨੇ ਬੁੱਧਵਾਰ ਨੂੰ ਇੱਕ ਰਿਲੀਜ਼ ਵਿੱਚ ਕਿਹਾ, ਅਲਰਟ ਲਾਇਡਮਿਨਸਟਰ ਦੀ ਸੰਗਠਿਤ ਅਪਰਾਧ ਟੀਮ ਨੇ ਜਾਂਚ ਵਿੱਚ RCMP ਦੀਆਂ ਸਸਕੈਚੁਅਨ ਐਨਫੋਰਸਮੈਂਟ ਰਿਸਪਾਂਸ ਟੀਮਾਂ ਅਤੇ ਲਾਇਡਮਿਨਸਟਰ RCMP ਨਾਲ ਭਾਈਵਾਲੀ ਕੀਤੀ, ਜਿਸ ਦੇ ਨਤੀਜੇ ਵਜੋਂ ਲਾਇਡਮਿਨਸਟਰ ਵਿੱਚ ਇੱਕ ਅਪਾਰਟਮੈਂਟ ਤੋਂ ਕਈ ਨਸ਼ੀਲੇ ਪਦਾਰਥ ਅਤੇ ਹਥਿਆਰ ਜ਼ਬਤ ਕੀਤੇ ਗਏ। 2 ਜਨਵਰੀ ਨੂੰ ਜਾਂਚਕਰਤਾਵਾਂ ਨੇ ਜਾਂਚ ਦੌਰਾਨ ਇੱਕ ਸ਼ਾਟਗਨ, ਗੋਲਾ ਬਾਰੂਦ, 80 ਗ੍ਰਾਮ ਮੈਥਾਮੈਟਾਫਾਈਨ, 8 ਗ੍ਰਾਮ ਕੋਕੀਨ ਅਤੇ 5 ਗ੍ਰਾਮ ਫੈਂਟਾਨਿਲ ਜ਼ਬਤ ਕੀਤਾ। ਅਲਰਟ ਲਾਇਡਮਿਨਸਟਰ ਸਾਰਜੈਂਟ ਨੇ ਕਿਹਾ ਕਿ ਸਾਡੇ ਕੋਲ ਏਜੰਸੀਆਂ ਅਤੇ ਸੂਬੇ ਦੇ ਵਿਚਕਾਰ ਇੱਕ ਖੁਫੀਆ ਸਾਂਝਾ ਮਾਡਲ ਹੈ ਜੋ ਉਹਨਾਂ ਲੋਕਾਂ ਨੂੰ ਨਿਸ਼ਾਨਾ ਬਣਾਉਣ ਵਿੱਚ ਪ੍ਰਭਾਵਸ਼ਾਲੀ ਸਾਬਤ ਹੋਇਆ ਹੈ ਜੋ ਅਪਰਾਧਿਕ ਗਤੀਵਿਧੀਆਂ ਦੁਆਰਾ ਭਾਈਚਾਰਕ ਸੁਰੱਖਿਆ ਨੂੰ ਖਤਰੇ ਵਿੱਚ ਪਾਉਂਦੇ ਹਨ। ਲਾਂਸ ਹਾਰਪਰ 41 ਸਾਲਾਂ ਤੇ ਤਸਕਰੀ ਦੇ ਉਦੇਸ਼ ਲਈ ਨਸ਼ੀਲੇ ਪਦਾਰਥ ਰੱਖਣ, ਖਤਰਨਾਕ ਉਦੇਸ਼ ਲਈ ਹਥਿਆਰ ਰੱਖਣ, ਅਣਅਧਿਕਾਰਤ ਹਥਿਆਰ ਰੱਖਣ, ਰਿਲੀਜ਼ ਆਰਡਰ ਦੀ ਪਾਲਣਾ ਕਰਨ ਵਿੱਚ ਅਸਫਲ ਰਹਿਣ ਅਤੇ ਮਨਾਹੀ ਦੇ ਦੌਰਾਨ ਹਥਿਆਰ ਰੱਖਣ ਦੇ ਦੋਸ਼ ਹਨ। ਅਲਰਟ ਨੇ ਕਿਹਾ, ਹਾਰਪਰ ਦਾ ਨਸ਼ਾ ਸੰਬੰਧਿਤ ਅਪਰਾਧਾਂ ਦਾ ਲੰਮਾ ਇਤਿਹਾਸ ਹੈ ਅਤੇ ਉਸ ਦੀ ਗ੍ਰਿਫਤਾਰੀ ਦੇ ਸਮੇਂ ਉਹ ਵਾਰੰਟਾਂ ਤੇ ਲੋੜੀਂਦਾ ਸੀ। ਹਾਰਪਰ ਨੂੰ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ ਤੇ ਸੋਮਵਾਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਤੇ ਹੁਣ ਗੱਲ ਕਰਦੇ ਹਾਂ ਇੱਕ ਹੋਰ ਡਰੱਗ ਰਿਕਵਰੀ ਦੀ। ਐਡਮੰਟਨ ਦੇ ਲਾਗਲੇ ਵਿਟੈਸਕਵਿਨ ਦੇ ਵਿੱਚ RCMP ਨੇ ਇੱਕ ਆਪਰੇਸ਼ਨ ਦੌਰਾਨ ਇੱਕ ਆਦਮੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਇਹ ਚੋਰੀ ਦੇ ਵਾਹਨ ਬਰਾਮਦ ਕਰਨ ਦੇ ਲਈ ਉੱਥੇ ਪਹੁੰਚੇ ਸਨ। RCMP ਚੋਰੀ ਦੇ ਵਾਹਨ ਨੂੰ ਟਰੈਕ ਕਰਦੀ ਹੋਈ ਉੱਥੇ ਪਹੁੰਚੀ ਤੇ ਉੱਥੇ ਇਸ ਨੂੰ ਡਰੱਗ ਦੀ ਵੀ ਭਾਰੀ ਮਾਤਰਾ ਬਰਾਮਦ ਹੋਈ ਤੇ ਹੁਣ ਇੱਕ ਆਦਮੀ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਉੱਪਰ ਚਾਰਜ ਵੀ ਲਾਏ ਜਾਣਗੇ।
ਅਲਬਰਟਾ RCMP ਨੇ ਇੱਕ ਚੋਰੀ ਹੋਈ ਜੀਪ ਦੀ ਤਲਾਸ਼ੀ ਲੈਣ ਤੋਂ ਬਾਅਦ ਦੋ ਵਿਅਕਤੀਆਂ ਤੇ ਦੋਸ਼ ਲਾਏ ਹਨ, ਜਿਸ ਨਾਲ ਨਾ ਸਿਰਫ ਜੀਪ ਦੀ ਬਰਾਮਦੀ ਹੋਈ ਸਗੋਂ ਇੱਕ ਦੂਜੀ ਚੋਰੀ ਹੋਈ ਗੱਡੀ, ਇੱਕ ਨਕਲੀ ਹਥਿਆਰ ਅਤੇ ਫੈਂਟਨਿਲ ਵੀ ਬਰਾਮਦ ਕੀਤੇ ਗਈ ਹੈ।
Wetaskiwin Mounties ਨੇ ਬੁੱਧਵਾਰ ਨੂੰ ਜਾਰੀ ਰਿਲੀਜ਼ ਵਿੱਚ ਕਿਹਾ ਕਿ ਉਹਨਾਂ ਨੂੰ 24 ਦਸੰਬਰ 2024 ਨੂੰ GPS tracking ਵਾਲੇ ਇੱਕ ਚੋਰੀ ਹੋਏ ਵਾਹਨ ਬਾਰੇ ਇੱਕ ਰਿਪੋਰਟ ਮਿਲੀ ਸੀ। ਪੁਲਿਸ ਨੇ ਇੱਕ ਸਰਚ ਵਾਰੰਟ ਪ੍ਰਾਪਤ ਕੀਤਾ ਅਤੇ ਜੀਪ ਨੂੰ ਵੇਟਾਸਕਵਿਨ ਕਾਉਂਟੀ ਵਿੱਚ ਇੱਕ ਪ੍ਰਾਪਰਟੀ ਤੇ ਟਰੈਕ ਕੀਤਾ। ਇੱਕ ਚੋਰੀ ਕੀਤਾ ਡੌਜ ਟਰੱਕ, ਇੱਕ ਨਕਲੀ ਹਥਿਆਰ ਅਤੇ ਵੇਚਣ ਲਈ ਤਿਆਰ ਕੀਤਾ ਗਿਆ ਫੈਂਟਾਨਿਲ ਵੀ ਮਿਲਿਆ। RCMP ਨੇ ਕਿਹਾ ਉਹਨਾਂ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ। ਮਾਊਂਟੀਜ਼ ਨੇ ਵੇਟਾਸਕਵਿਨ ਨਿਵਾਸੀ ਡੈਰਿਲ ਵਾਲਟਰ ਐਮਡਸਨ 48 ਸਾਲਾਂ ਤੇ ਇੱਕ ਨਿਯੰਤਰਿਤ ਪਦਾਰਥ ਦੀ ਤਸਕਰੀ, ਤਸਕਰੀ ਦੇ ਉਦੇਸ਼ ਲਈ ਕਬਜ਼ਾ, ਖਤਰਨਾਕ ਉਦੇਸ਼ ਲਈ ਇੱਕ ਹਥਿਆਰ ਰੱਖਣ ਅਤੇ ਅਪਰਾਧ ਦੁਆਰਾ ਪ੍ਰਾਪਤ ਕੀਤੀ ਪ੍ਰਾਪਰਟੀ ਦੇ ਕਬਜ਼ੇ ਦੇ ਦੋਸ਼ ਲਾਏ ਹਨ। RCMP ਨੇ ਲੇਡੂਕ ਦੇ ਵਿਅਕਤੀ ਸਕਾਟ ਅਲੈਗਜ਼ੈਂਡਰ ਕਲੈਂਡਨ 39 ਸਾਲਾਂ ਤੇ $5000 ਤੋਂ ਵੱਧ ਅਪਰਾਧ ਦੁਆਰਾ ਪ੍ਰਾਪਤ ਕੀਤੀ ਪ੍ਰਾਪਰਟੀ ਦੇ ਕਬਜ਼ੇ ਦਾ ਵੀ ਦੋਸ਼ ਲਾਇਆ ਹੈ। ਐਡਮਸਨ ਨੂੰ 30 ਜਨਵਰੀ ਅਤੇ ਕੈਲਡਨ ਨੂੰ 28 ਜਨਵਰੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ, ਜਦਕਿ ਤੀਜੇ ਸ਼ੱਕੀ ਨੂੰ ਬਿਨਾਂ ਕਿਸੇ ਦੋਸ਼ ਤੋਂ ਛੱਡ ਦਿੱਤਾ ਗਿਆ ਹੈ।
ਅੱਜ ਦੇ ਲਈ ਇੰਨਾ ਹੀ। ਮੈਨੂੰ Mandeep Pujara ਨੂੰ ਇਹ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਕੱਲ੍ਹ ਦੁਬਾਰਾ ਫਿਰ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।